ਆ ਤੁਹਾਨੂੰ ਦਿਖਾਉਂਦੇ ਆ ਜੀ, ਇਹ ਸੀਲ ਪਿੰਡ ਦਾ ਮੰਦਿਰ ਹੈ ਜੀ, ਮਾਤਾ ਸ਼ੀਤਲਾ ਜੀ ਦਾ ਬਹੁਤ ਵੱਡਾ ਮੰਦਿਰ ਹੈ। ਇੱਥੇ ਟਾਈਫਾਇਡ ਵਾਲੇ ਜਿਹੜੇ ਮਰੀਜ਼ ਨੇ ਉਹ ਬਹੁਤ ਜ਼ਿਆਦਾ ਆਉਂਦੇ ਆ। ਤੇ ਇੱਥੇ ਇਹ ਆ ਵੀ ਇੱਧਰਲੇ ਪਾਸੇ ਨਾ ਦੂਜੇ ਪਾਸੇ ਅੱਡਾ ਨਹੀਂ ਹੈਗਾ, ਜਿਵੇਂ ਆਹ ਬਣਿਆ ਹੋਇਆ। ਇੱਧਰ ਤਾਂ ਚਲੋ ਬੜੀ ਜਗ੍ਹਾ, ਇੱਧਰ ਤਾਂ ਵੈਸੇ ਵੀ ਛਾਂ ਵੀ ਹੈਗੀ, ਸਾਰਾ ਕੁਝ। ਉੱਧਰ ਨਾ ਤਾਂ ਕੋਈ ਦਰਖਤ ਹੈ ਤੇ ਨਾ ਕੋਈ ਅੱਡਾ ਬਣਿਆ ਹੋਇਆ। ਮੰਦਿਰ ਵਾਲਿਆਂ ਪੈਸੇ ਬਹੁਤ ਲਾਏ ਆ, ਪਰ ਇਹ ਚੀਜ਼ ਜਿਹੜਾ ਅੱਡਾ ਹੈ ਉਹ ਨਹੀਂ ਹੈਗਾ। ਇਹ ਬਣਨਾ ਜ਼ਰੂਰੀ ਹੈ, ਕਿਉਂਕਿ ਜਦੋਂ ਕੋਈ ਸਵਾਰੀ ਨੇ ਉੱਧਰੋਂ ਬੱਸ ਆਉਂਦੀ ਹੈ ਇਹ ਸਾਈਡ ਤੋਂ, ਤੇ ਮੰਨ ਲਓ ਆ ਮੋੜ ਪੈਂਦਾ, ਦਿਸਦੀ ਨਹੀਂ ਬੱਸ, ਤਾਂ ਇੱਧਰੋਂ ਭੱਜ ਕੇ ਜਦੋਂ ਰੋਡ ਕ੍ਰਾਸ ਕਰਦੇ ਆ ਤੇ ਕੋਈ ਵੀ ਐਕਸੀਡੈਂਟ ਹੋ ਸਕਦਾ। ਜਿਵੇਂ ਬੱਚੇ ਆਉਂਦੇ ਆ ਇੱਥੇ, ਬੁਖਾਰ ਚੜ੍ਹਿਆ ਹੁੰਦਾ ਕਿਸੇ ਨੂੰ, ਕੋਈ ਮਰੀਜ਼ ਹੁੰਦੇ ਆ, ਤੇ ਉਹਨਾਂ ਤੋਂ ਇੱਕਦਮ ਜਿਹੜਾ ਰੋਡ ਏ ਇਹ ਪਾਰ ਨਹੀਂ ਹੁੰਦਾ ਗਾ। ਠੀਕ ਹੈ ਜੀ, ਇਹ ਬੜੀ ਵੱਡੀ ਮਤਲਬ ਦਿੱਕਤ ਆ ਰਹੀ ਆ। ਵੇਖੋ ਗੱਡੀਆਂ ਜਿਹੜੀਆਂ ਤੇਜ਼ ਆਉਂਦੀਆਂ ਨੇ। ਇੱਧਰਲੇ ਪਾਸੇ ਵੇਖੋ। ਠੀਕ ਹੈ ਜੀ, ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਰੋਡ ਤੇ, ਤੇ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਵਾਪਰ ਸਕਦੀ। ਇਸ ਕਰਕੇ ਬੇਨਤੀ ਇਹ ਵੀ ਇਹ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਪਿੰਡ ਵਾਲਿਆਂ ਨੂੰ, ਜਿਹੜੇ ਮੰਦਿਰ ਵਾਲੇ ਨੇ ਪੁਜਾਰੀ, ਤੇ ਪੈਸਾ ਵੀ ਹੈਗਾ, ਸਿਰਫ ਇਹ ਚੀਜ਼ ਤੇ ਗੌਰ ਕਰਨ ਦੀ ਲੋੜ ਹੈ। ਤੇ ਆ ਖੇਤ ਵਾਲੇ ਭਰਾ ਨੂੰ ਵੀ ਬੇਨਤੀ ਹੈ ਵੀ ਇਹ ਥੋੜ੍ਹੀ ਜਿਹੀ ਜਗ੍ਹਾ ਦੇ ਕੇ ਤੇ ਇੱਥੇ ਜਿਹੜਾ ਆਪਣਾ ਵਧੀਆ ਬਹਿਣ ਵਾਸਤੇ ਅੱਡਾ ਬਣ ਜਾਵੇ, ਵੀ ਤਾਂ ਕਿ ਕੋਈ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ ਜੀ, ਇਹ ਬਹੁਤ ਰੋਡ ਚੱਲਦਾ ਗਾ, ਵੇਖੋ ਗੱਡੀਆਂ ਤੇਜ਼ ਆਉਂਦੀਆਂ, ਤੇ ਜੇ ਇੱਥੋਂ ਇੱਕਦਮ ਆਪਾਂ ਰੋਡ ਪਾਰ ਕਰੀਏ ਤਾਂ ਐਕਸੀਡੈਂਟ ਹੋਣ ਦਾ ਪੂਰਾ ਖਤਰਾ ਹੈ। ਬੇਨਤੀ ਹੈ ਜੀ, ਇਹ ਕੰਮ ਜ਼ਰੂਰ ਹੋਣਾ ਚਾਹੀਦਾ।